ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੁਸਤਕ ਦੇ ਪੰਜਾਬੀ ਦੀ ਪੁਸਤਕ ਦਾ 20 ਨੰਬਰ ਪੈਰਾ, ਭਾਵ ਪੰਜਵੇਂ ਸੈੱਟ ਦਾ ਆਖਰੀ ਪੈਰਾ ਜਿਹੜਾ ਉਹ ਕਰਨ ਲੱਗੇ ਆ, ਤਾਂ ਧਿਆਨ ਦੇ ਨਾਲ ਦੇਖਣਾ ਬੇਟਾ। ਇਹ ਪੈਰਾ ਸਾਲ 2018 ਦੇ ਵਿੱਚ ਵੀ ਆਇਆ ਤੇ 2025 ਦੇ ਵਿੱਚ ਜਿਹੜੀ ਪ੍ਰੀਖਿਆ ਹੋਈ ਸੀ ਉਹਦੇ ਵਿੱਚ ਵੀ ਆਇਆ। ਦੋ ਵਾਰੀ ਇਹ ਪੈਰਾ ਆ ਚੁੱਕਿਆ ਪਹਿਲਾਂ ਬੇਟਾ, ਠੀਕ ਹੈ। ਤਾਂ ਧਿਆਨ ਨਾਲ ਪੜਾਂਗੇ ਆਪਾਂ ਤੇ ਫਿਰ ਉੱਤਰ ਦਵਾਂਗੇ। ਕਹਿੰਦਾ, ਸਾਰੀਆਂ ਮੱਕੜੀਆਂ ਜਾਲਾ ਬੁਣਦੀਆਂ ਹਨ, ਜੋ ਉਹਨਾਂ ਨੂੰ ਤਿੰਨ ਕੰਮ ਕਰਨ ਵਿੱਚ ਮਦਦ ਕਰਦੀਆਂ ਹਨ ਜਾਂ ਮਦਦ ਕਰਦਾ ਹੈ ਜਾਲਾ, ਠੀਕ ਹੈ। ਜਾਲੇ ਮੱਕੜੀਆਂ ਨੂੰ ਆਂਡਿਆਂ ਦੀ ਦੇਖਭਾਲ ਕਰਨ, ਲੁਕਾਉਣ ਅਤੇ ਭੋਜਨ ਫੜਨ ਵਿੱਚ ਮਦਦ ਕਰਦੇ ਹਨ, ਠੀਕ ਹੈ ਬੇਟਾ। ਕਹਿੰਦਾ, ਬਹੁਤ ਸਾਰੀਆਂ ਮੱਕੜੀਆਂ ਆਪਣੇ ਜਾਲਿਆਂ ਵਿੱਚ ਆਂਡੇ ਦੇਣਾ ਪਸੰਦ ਕਰਦੀਆਂ ਹਨ, ਜਿੱਥੇ ਉਹਨਾਂ ਦੇ ਆਂਡੇ ਇਕੱਠੇ ਅਤੇ ਸੁਰੱਖਿਅਤ ਰਹਿੰਦੇ ਹਨ, ਠੀਕ ਹੈ ਬੇਟਾ। ਅੱਗੇ ਕਹਿੰਦਾ ਪਿਆ, ਜਾਲੇ ਚਿਪਚਿਪੇ ਹੁੰਦੇ ਹਨ, ਇਸ ਤਰ੍ਹਾਂ ਇਹ ਮੱਕੜੀਆਂ ਨੂੰ ਭੋਜਨ ਫੜਨ ਵਿੱਚ ਮਦਦ ਕਰਦੇ ਹਨ। ਜਦੋਂ ਕੋਈ ਕੀੜਾ ਜਾਲ ਵਿੱਚ ਉੱਡਦਾ ਹੈ ਤਾਂ ਇਹ ਫਸ ਜਾਂਦਾ ਹੈ, ਇੱਧਰ ਉੱਧਰ ਘੁੰਮਦਾ ਰਹਿੰਦਾ ਹੈ, ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ, ਪਰ ਅਜਿਹਾ ਨਹੀਂ ਕਰ ਸਕਦਾ ਕਿਉਂਕਿ ਉਹ ਫਸਿਆ ਹੋਇਆ ਹੁੰਦਾ ਹੈ। ਬੇਟਾ, ਕਿਵੇਂ ਫਸ ਜਾਂਦਾ? ਕਿਉਂਕਿ ਜਾਲੇ ਚਿਪਚਿਪੇ ਹੁੰਦੇ ਆ, ਉਹਦੇ ਵਿੱਚ ਉਹਦੇ ਪੈਰ ਵਗੈਰਾ ਫਸ ਜਾਂਦੇ ਆ, ਠੀਕ ਹੈ। ਅੱਗੇ ਕੀ ਕਹਿੰਦਾ? ਮੱਕੜੀ ਜਾਣਦੀ ਹੈ ਕਿ ਕੀੜਾ ਫਸਿਆ ਹੋਇਆ ਹੈ ਕਿਉਂਕਿ ਉਹ ਜਾਲੇ ਦੀ ਹਿੱਲਣ ਨੂੰ ਮਹਿਸੂਸ ਕਰਦੀ ਹੈ। ਜਦੋਂ ਬੇਟਾ ਕੋਈ ਕੀੜਾ ਫਸਦਾ, ਜਾਲਾ ਹਿੱਲਦਾ, ਤਾਂ ਮੱਕੜੀ ਨੂੰ ਅਨੁਭਵ ਨਾਲ ਪਤਾ ਲੱਗ ਜਾਂਦਾ, ਉਹਨੂੰ ਮਹਿਸੂਸ ਹੋ ਜਾਂਦਾ ਵੀ ਕੋਈ ਚੀਜ਼ ਫਸੀ ਹੋਈ ਹੈ, ਅਤੇ ਮੱਕੜੀ ਕੀੜੇ ਤੱਕ ਪਹੁੰਚ ਜਾਂਦੀ ਹੈ। ਜਦੋਂ ਉਹਨੂੰ ਪਤਾ ਲੱਗ ਜਾਂਦਾ, ਫਿਰ ਉਹ ਕੀੜੇ ਤੱਕ ਪਹੁੰਚ ਜਾਂਦੀ ਹੈ। ਕਹਿੰਦਾ, ਜਾਲਿਆਂ ਤੋਂ ਬਿਨਾਂ ਮੱਕੜੀ ਇਸ ਤਰ੍ਹਾਂ ਨਹੀਂ ਰਹਿ ਸਕਦੀ ਜਿਵੇਂ ਉਹ ਰਹਿੰਦੀ ਹੈ, ਠੀਕ ਹੈ। ਜਾਲਿਆਂ ਤੋਂ ਬਿਨਾਂ ਮੱਕੜੀ ਉਵੇਂ ਨਹੀਂ ਰਹਿ ਸਕਦੀ ਜਿਵੇਂ ਉਹ ਰਹਿੰਦੀ ਹੈ। ਕਹਿੰਦਾ, ਮੱਕੜੀਆਂ ਨੂੰ ਜਿਉਂਦੇ ਰਹਿਣ ਲਈ ਜਾਲਿਆਂ ਦੀ ਲੋੜ ਹੁੰਦੀ ਹੈ, ਜਾਲਾਂ ਦੀ ਲੋੜ ਹੁੰਦੀ। ਜਾਲਾ ਕੀ ਆਪ ਬਣਾਉਂਦੀ ਆ ਉਹ। ਪਰ ਜੇ ਤੁਹਾਨੂੰ ਆਪਣੇ ਘਰ ਵਿੱਚ ਜਾਲੇ ਨਹੀਂ ਮਿਲਦੇ ਤਾਂ ਇਸ ਦਾ ਇਹ ਮਤਲਬ ਨਹੀਂ ਕਿ ਤੁਹਾਡਾ ਘਰ ਮੱਕੜੀਆਂ ਤੋਂ ਮੁਕਤ ਹੈ, ਠੀਕ ਹੈ ਬੇਟਾ। ਤੁਸੀਂ ਪੈਰਾ ਪੜ੍ਹ ਲਿਆ, ਹੁਣ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਕਹਿੰਦਾ, ਇਹ ਪੈਰਾ ਮੁੱਖ ਤੌਰ ਤੇ ਕਿਸ ਬਾਰੇ ਹੈ? ਮੱਕੜੀ ਦੇ ਰੰਗ ਬਾਰੇ, ਮੱਕੜੀ ਦੇ ਜਾਲੇ ਬਾਰੇ, ਮੱਕੜੀ ਦੇ ਆਂਡੇ ਬਾਰੇ, ਮੱਕੜੀ ਦੇ ਭੋਜਨ ਬਾਰੇ। ਤਾਂ ਮੁੱਖ ਰੂਪ ਵਿੱਚ ਮੱਕੜੀ ਦੇ ਜਾਲੇ ਦੇ ਬਾਰੇ ਹੈ ਬੇਟਾ। ਅੱਗੇ ਆ ਗਿਆ 97 ਨੰਬਰ ਸਵਾਲ। ਕਹਿੰਦਾ, ਮੱਕੜੀ ਦੇ ਜਾਲੇ ਮਦਦਗਾਰ ਨਹੀਂ ਹਨ। ਆਂਡੇ ਰੱਖਣ ਲਈ ਹੈਗੇ ਆ, ਭੋਜਨ ਫੜਨ ਲਈ ਵੀ ਮਦਦਗਾਰ ਆ, ਆਂਡੇ ਬਚਾਉਣ ਲਈ ਵੀ, ਕੀੜੇ ਮਕੌੜਿਆਂ ਨੂੰ ਡਰਾਉਣ ਲਈ ਮਦਦਗਾਰ ਨਹੀਂ। ਕੀੜੇ ਮਕੌੜਿਆਂ ਨੂੰ ਡਰਾਉਂਦੇ ਨਹੀਂ, ਉਹ ਤਾਂ ਫਸ ਜਾਂਦੇ ਆ, ਠੀਕ ਹੈ। ਤਾਂ ਕੀੜੇ ਮਕੌੜਿਆਂ ਨੂੰ ਡਰਾਉਣ ਲਈ ਮਦਦਗਾਰ ਨਹੀਂ ਹੈਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 98। ਕਹਿੰਦਾ, ਮੱਕੜੀਆਂ ਕਿਵੇਂ ਜਾਣਦੀਆਂ ਹਨ ਕਿ ਸ਼ਿਕਾਰ ਉਹਨਾਂ ਦੇ ਜਾਲ ਵਿੱਚ ਫਸਿਆ ਹੋਇਆ ਹੈ?
ਉਹ ਉਸ ਦੀ ਗੱਲ ਸੁਣਦੀ ਹੈ, ਉਸ ਨੂੰ ਇਸ ਦੀ ਸੁੰਘ ਆਉਂਦੀ ਹੈ, ਉਹ ਇਸ ਦਾ ਅਨੁਭਵ ਕਰਦੀ ਹੈ। ਤਾਂ ਬੇਟਾ, ਉਹ ਆਪਾਂ ਉਹਦੇ ਪੈਰੇ 'ਚ ਪੜ੍ਹਿਆ ਸੀ ਨਾ ਵੀ ਉਹ ਮਹਿਸੂਸ ਕਰ ਲੈਂਦੀ, ਜਦੋਂ ਜਾਲਾ ਹਿਲਦਾ ਉਹਨੂੰ ਮਹਿਸੂਸ ਹੋ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਕੋਈ ਜੀਵ ਫਸ ਗਿਆ ਆ, ਉਹ ਇਸ ਦਾ ਅਨੁਭਵ ਕਰਦੀ ਹੈ। ਅੱਗੇ ਆ ਗਿਆ ਬੇਟਾ, ਘਰ ਵਿੱਚ ਮੱਕੜੀ ਦੇ ਜਾਲੇ ਦੀ ਅਣਹੋਂਦ ਦਾ ਮਤਲਬ ਇਹ ਨਹੀਂ ਹੈ ਕਿ ਮੱਕੜੀ ਹੁਣ ਭੁੱਖੀ ਨਹੀਂ, ਨਹੀਂ। ਮੱਕੜੀ ਬਾਹਰ ਆਉਣ ਤੋਂ ਡਰਦੀ, ਨੋ। ਮੱਕੜੀ ਸੁੱਤੀ ਪਈ, ਨਹੀਂ। ਕੋਈ ਮੱਕੜੀ ਨਹੀਂ ਹੈ। ਜੇ ਕਹਿੰਦਾ ਤੁਹਾਡੇ ਘਰ 'ਚ ਕੋਈ ਜਾਲਾ ਨਹੀਂ ਹੈਗਾ, ਤਾਂ ਇਹਦਾ ਇਹ ਮਤਲਬ ਨਹੀਂ ਵੀ ਘਰੇ ਕੋਈ ਮੱਕੜੀ ਨਹੀਂ ਹੈ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 99। ਤੇ ਇਹਦਾ ਆਖਰੀ ਸਵਾਲ ਜਿਹੜਾ ਹੈਗਾ ਆ, ਉਹ ਕੀ ਹੈਗਾ? ਕਹਿੰਦਾ ਇੱਥੇ ਜਿਉਂਦੇ ਰਹਿਣ ਦਾ ਅਰਥ ਹੈ, ਇੱਥੇ ਜਿਉਂਦੇ ਰਹਿਣ ਦਾ, ਕਿਉਂਕਿ ਬੇਟਾ ਹਿੰਦੀ ਤੋਂ ਕਨਵਰਟ ਕੀਤੀ ਹੈ, ਉੱਥੋਂ ਦੇਖ ਕੇ ਠੀਕ ਕੀਤਾ। ਇੱਥੇ ਜਿਉਂਦੇ ਰਹਿਣ ਦਾ ਅਰਥ ਹੈ ਸਵੀਕਾਰ ਕਰਨਾ, ਦੇਖਣਾ, ਸੋਚਣਾ, ਜਿਉਣਾ। ਤਾਂ ਜਿਉਣਾ ਅਰਥ ਆ ਬੇਟਾ, ਜਿਉਂਦੇ ਰਹਿਣਾ। ਠੀਕ ਹੈ ਬੇਟਾ, ਤਾਂ ਇਹ ਸੀਗਾ ਬੇਟਾ ਇਹਦਾ ਲਾਸਟ ਸਵਾਲ ਇਸ ਪੈਰੇ ਦਾ। ਇਹਦੇ ਨਾਲ ਹੀ ਸਾਡਾ ਪੰਜਵਾਂ ਸੈੱਟ ਵੀ ਕੰਪਲੀਟ ਹੋ ਗਿਆ। ਅਗਲਾ ਸੈੱਟ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।